ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਸੁਬਾਹ ਦਾ ਟਾਈਮ ਸੀ। ਇਹ ਨਾ ਆਪਾਂ ਪੂਰੀਆਂ ਬਣਾ ਰਹੇ ਸੀ, ਸਵੇਰ ਦਾ ਟਾਈਮ ਸੀ ਇਹ। ਚਲੋ ਬੱਚਿਆਂ ਨੂੰ ਉੱਦਣ ਛੁੱਟੀ ਸੀ, ਮੈਂ ਕਿਹਾ ਚੱਲ ਸੰਡੇ ਸੀ ਉੱਦਣ, ਮੈਂ ਕਿਹਾ ਵੀ ਚੱਲ ਹੈ ਨਾ ਪੂਰੀਆਂ ਬਣਾ ਕੇ ਦੇ ਦਿੰਦੇ ਬੱਚਿਆਂ ਨੂੰ। ਗੋਭੀ ਦੀ ਸਬਜ਼ੀ ਬਣਾਈ ਵੀ ਸੀ ਆਪਾਂ ਨੇ, ਮੈਂ ਉਰੇ ਪੂਰੀਆਂ ਬਣਾਉਣ ਲੱਗ ਗਈ। ਮੈਂ ਚੱਲ ਛੁੱਟੀ ਵਾਲੇ ਦਿਨ ਬੱਚੇ ਖਾ ਲੈਣਗੇ ਵਿਚਾਰੇ, ਹੈ ਨਾ, ਹੁੰਦਾ ਹੀ ਆ ਬੱਚਿਆਂ ਨੂੰ ਵੀ ਚੱਲ ਸਾਨੂੰ ਹੈ ਨਾ ਮੰਮਾ ਕੁਛ ਬਣਾ ਕੇ ਦਵੇ ਐਤਵਾਰ ਸੰਡੇ ਵਾਲੇ ਦਿਨ। ਚਲੋ ਐਂ ਹੁੰਦਾ ਵੀ ਬੱਚਿਆਂ ਨੂੰ ਚਲ ਛੁੱਟੀ ਹੁੰਦੀ ਆ, ਤਾਂ ਕਰਕੇ ਫਿਰ ਮੈਂ ਉਰੇ ਪੂਰੀਆਂ ਪਕਾਉਣ ਲੱਗ ਗਈ ਸੀ। ਮੈਂ ਚੱਲ ਪੂਰੀਆਂ ਲਾ ਦੇਣੀਆਂ ਮੈਂ ਵੀ ਬੱਚੇ ਖਾ ਲੈਣਗੇ। ਚਲੋ ਪੱਕਦੀ ਪੱਕਦੀ ਚਲੋ ਬੱਚੇ ਨਾਲ ਦੀ ਨਾਲੇ ਖਾਈ ਜਾਂਦੇ ਹੁੰਦੇ ਨੇ। ਕਿਉਂ ਆਏਂ ਆ ਨਾ ਬੱਚੇ, ਚਲੋ ਐਂ ਵੀ ਹੁੰਦਾ ਹੀ ਆ ਨਾ ਵੀ ਕੋਈ ਚੀਜ਼ ਬਣਾ ਕੇ ਦੇਵੇ ਮੰਮੀ, ਚਲ ਅਸੀਂ ਖਾਈਏ, ਹੈ ਨਾ। ਚਲੋ ਏਕਮਜੋਤ ਨੂੰ ਵੀ ਬਹੁਤ ਰਹਿੰਦਾ, ਇਹਨਾਂ ਨੂੰ ਤਾਂ ਬਾਹਲਾ ਰਹਿੰਦਾ ਇਹਨਾਂ ਨੂੰ। ਆ ਉਰੇ ਨਾ ਮੈਂ ਪਕਾ ਕੇ ਆ ਗਈ ਸੀ, ਮੈਂ ਉਰੇ ਬੈਠ ਕੇ ਡਰਾਇੰਗ ਰੂਮ 'ਚ ਬੈਠ ਕੇ ਫਿਰ ਖਾਣ ਲੱਗ ਗਈ ਤੀ। ਮੈਂ ਕਿਹਾ ਚੱਲ ਉਰੇ ਬੈਠ ਕੇ ਖਾ ਲੈਣੀ ਆ, ਇੱਥੇ ਬੈਠੀ ਮੈਂ ਫਿਰ ਖਾ ਰਹੀ ਸੀ। ਬਹੁਤ ਟੇਸਟੀ ਬਣੀਆਂ ਸੀ ਇਹ। ਆਪਾਂ ਨੇ ਗੋਭੀ ਦੀ ਸਬਜ਼ੀ ਬਣਾਈ ਸੀ, ਬਹੁਤ ਵਧੀਆ, ਬਹੁਤ ਬਹੁਤ ਟੇਸਟੀ ਬਣਦੀ ਹੈ ਗੋਭੀ ਦੀ ਸਬਜ਼ੀ। ਚਲੋ ਆਪਾਂ ਨੇ ਹੋਰ ਸਾਰੇ ਕੰਮ ਧੰਦੇ ਕਰ ਲਏ ਸੀ, ਝਾੜੂ ਝੂੜੂ ਮਾਰ ਲਿਆ ਸੀ, ਪੋਚੇ ਵੀ ਲਾ ਲਏ ਸੀ। ਸਾਰਾ ਕੰਮ ਕਰਕੇ ਆਪਾਂ ਚਲੋ ਆਪਾਂ ਉੱਧਰ ਪਸ਼ੂਆਂ ਨੂੰ ਵੀ ਨਵ੍ਹਾ ਆਏ ਸੀ। ਨਵ੍ਹਾ ਨਵੂ ਕੇ ਆਪਾਂ ਇੱਧਰ ਫਿਰ ਬਣਾ ਕੇ ਆਪਣੀ ਪੂਰੀਆਂ ਰੋਟੀ ਖਾਣ ਲੱਗ ਗਏ ਸੀ। ਆਹ ਨਾ ਆਪਾਂ ਨੇ ਦੁਸਹਿਰੇ ਦੀ ਕਲਿੱਪ ਲਈ ਹੈ। ਇਹ ਆਪਾਂ ਨੇ ਦੁਸਹਿਰੇ ਨੂੰ ਨਾ, ਅੱਜ ਦੁਸਹਿਰਾ ਸੀ, ਹੈਪੀ ਦੁਸਹਿਰਾ ਜੀ ਸਾਰਿਆਂ ਨੂੰ। ਇਹ ਨਾ ਆਪਾਂ ਨੇ ਅੱਜ ਮੱਥਾ ਟੇਕਿਆ ਇਹ ਸੁਬਾਹ। ਚਲੋ ਉਹ ਇੱਕ ਦਿਨ ਸੰਡੇ ਵਾਲੇ ਦਿਨ ਦੀ ਵੀਡੀਓ ਸੀ ਉਹ, ਆਪਾਂ ਨੇ ਫਿਰ ਹੁਣ ਇਹਨਾਂ ਨੂੰ ਇਕੱਠੀਆਂ ਹੀ ਕਰਤੀਆਂ ਸੀ ਵੀਡੀਓ। ਆਪਾਂ ਉਰੇ ਹੁਣ ਮੱਥਾ ਟੇਕਣ ਲੱਗੇ ਹਾਂ। ਚਲੋ ਐਂ ਹੁੰਦਾ ਹੈ ਨਾ, ਤਿਉਹਾਰ ਹੁੰਦਾ ਇਹ ਵੀ, ਚਲੋ ਸ਼ੁਰੂ ਤੋਂ ਜਿਵੇਂ ਟੇਕਦੇ ਨੇ ਮੱਥਾ, ਉੱਕਣ ਹੀ ਆਪਾਂ ਟੇਕਦੇ ਹਾਂ, ਹੈ ਨਾ। ਮੈਂ ਕਿਹਾ ਵੀ ਚਲੋ ਨਾ ਵਧੀਆ ਲੱਗਦਾ, ਆਪਾਂ ਉਰੇ ਵਿਹੜੇ 'ਚ ਆਪਣਾ ਬੈਠ ਕੇ ਮੱਥਾ ਟੇਕਣ ਲੱਗ ਗਏ ਸੀ। ਚਲੋ ਬੱਚੇ ਵੀ ਕੋਲੇ ਬੈਠੇ ਸੀ। ਚਲੋ ਚਾਹੇ ਕੋਈ ਵੀ ਤਿਉਹਾਰ ਹੈ, ਹੈ ਨਾ, ਤਿਉਹਾਰ ਮਨਾਉਣਾ ਚਾਹੀਦਾ ਹੈ ਨਾ। ਵੱਸਦੇ ਘਰਾਂ 'ਚ ਇਹ ਨਾ ਵਧੀਆ ਲੱਗਦੇ ਨੇ ਤਿਉਹਾਰ, ਬੱਚਿਆਂ ਨਾਲ ਇਹ ਤਿਉਹਾਰ ਹੁੰਦੇ ਨੇ, ਵਧੀਆ ਲੱਗ ਰਹੇ ਨੇ, ਹੈ ਨਾ। ਚਲੋ ਆਪਾਂ ਹੈ ਨਾ ਸਾਰੀ ਫੈਮਿਲੀ ਇਕੱਠੀ ਹੋ ਕੇ ਬਹਿੰਦੀ ਆ ਨਾ। ਚਲੋ ਆਪਾਂ ਉਰੇ ਹੁਣ ਮੱਥਾ ਟੇਕਣ ਲੱਗ ਜਾਂਦੇ ਹਾਂ।
ਹੋਰ ਆਪਾਂ ਨੇ ਸਾਰੇ ਕੰਮ ਧੰਦੇ ਕਰ ਲਏ ਸੀ। ਚਲੋ ਆਪਾਂ ਆਪਣੇ ਚੌਲ ਚੂਲ ਸਾਰਾ ਕੁਛ ਬਣਾ ਲਿਆ ਸੀ। ਅਸੀਂ ਨਾ ਫਿੱਕੇ ਚੌਲ ਬਣਾਉਣੇ ਹੁੰਦੇ ਹਾਂ ਔਰ ਦਹੀਂ ਜਮਾ ਲੈਣੇ ਹੁੰਦੇ ਹਾਂ ਔਰ ਦੇਸੀ ਘਿਓ ਹੁੰਦਾ ਔਰ ਬੂਰਾ ਹੁੰਦਾ। ਇਹਨਾਂ ਨੂੰ ਨਾ ਸਾਰਿਆਂ ਨੂੰ ਨਾ ਮਿਕਸ ਕਰਕੇ ਨਾ ਫਿਰ ਖਾਂਦੇ ਹੁੰਦੇ ਹਾਂ। ਬਹੁਤ ਵਧੀਆ, ਬਹੁਤ ਟੇਸਟੀ ਬਣਦੇ ਨੇ ਇਹ ਚੌਲ। ਚਲੋ ਸਾਡੇ ਇੱਕਣੀ ਬਣਾਉਂਦੇ ਨੇ ਉਰੇ, ਬਹੁਤ ਵਧੀਆ ਲੱਗਦੇ ਨੇ। ਚਲੋ ਹੈ ਨਾ, ਮਤਲਬ ਦੇਸੀ ਘੀ ਵੀ ਪਾਇਆ ਵਾ, ਬਹੁਤ ਵਧੀਆ ਟੇਸਟੀ ਲੱਗਦਾ। ਚਲੋ ਆਪਾਂ ਉਰੇ ਹੁਣ ਮੱਥਾ ਟੇਕਣ ਲੱਗ ਗਏ ਆਪਾਂ। ਸਰਦਾਰ ਜੀ ਬੈਠੇ ਨਹੀਂ ਹੈਗੇ ਦੂਰ ਲੋਟ, ਇਹਨਾਂ ਨੇ ਨਾ ਆਪਣਾ ਉਹ ਲੈ ਲਿਆ ਸੀ ਫੱਟਾ, ਇਹ ਫੱਟੇ ਪਰ ਬਹਿ ਗਏ ਸੀ। ਚਲੋ ਆਪਾਂ ਮੱਥਾ ਟੇਕਣ ਲੱਗੇ ਹੋਏ ਸੀ। ਚਲੋ ਆਪਾਂ ਹੈ ਨਾ ਜਿਹੜਾ ਜਿਹੜਾ ਸਮਾਨ ਪਾਉਣਾ ਉਹ ਤਾਂ ਜ਼ਰੂਰ ਪਾਉਣਾ ਹੀ ਪਾਉਣਾ ਇਹਦੇ ਪਰ, ਹੈ ਨਾ। ਚਲੋ ਸ਼ੁਰੂ ਤੋਂ ਐਂ ਟੇਕਦੇ ਆ ਨਾ ਮੱਥਾ, ਫਿਰ ਇੱਕਣੇ ਵਧੀਆ ਲੱਗਦਾ ਮੱਥਾ ਟੇਕਣਾ। ਹਾਂਜੀ, ਆਪਣੇ ਨਾ ਚਲੋ ਏਕਮਜੋਤ ਵੀ ਬੈਠਾ ਸੀ ਉਰੇ। ਕਾਫੀ ਦਿਨ ਹੋ ਗਏ ਆਪਾਂ ਨੇ ਨਾ ਜਾਣੀ ਕਿ ਬਲੌਗ ਨਹੀਂ ਪਾਇਆ ਹੈਗਾ, ਬਹੁਤ ਦਿਨ ਹੋ ਗਏ। ਚਲੋ ਅੱਜ ਮੈਂ ਕਿਹਾ ਚੱਲ ਬਲੌਗ ਪਾ ਦਿੰਦੇ ਹਾਂ ਆਪਾਂ। ਬਸ ਕਈ ਵਾਰੀ ਐਂ ਹੁੰਦਾ ਵੀ ਚਲੋ ਬੱਚੇ ਨਹੀਂ ਘਰਾਂ ਹੁੰਦੇ ਹੈਗੇ, ਕਈ ਵਾਰੀ ਮੈਨੂੰ ਐਂ ਹੋ ਜਾਂਦਾ ਚਲੋ ਮੈਂ ਕੰਮ ਧੰਦੇ ਜਿਹੇ 'ਚ ਵੱਧ ਉਲਝ ਜਾਣੀ ਆ, ਉਹਦੇ ਕਰਕੇ ਮੇਰੇ ਕੋਲ ਟਾਈਮ ਫਿਰ ਘੱਟੇ ਲੱਗਦਾ, ਤਾਂ ਕਰਕੇ ਫਿਰ ਚਲੋ ਵੀਡੀਓ ਬਣਾਉਣੇ ਨੂੰ ਹੁੰਦੇ ਨਹੀਂ ਹੈਗੇ ਬੱਚੇ। ਆਪਾਂ ਹੁਣ ਉਰੇ ਬਸ ਮੱਥਾ ਟੇਕ ਕੇ ਆਪਣਾ ਜਿਹੜਾ ਖਾਣਾ ਨਾ, ਏਕਮ ਨੂੰ ਕਿਹਾ ਤੀ ਮੈਂ ਹਾਂ ਲਾ ਦੇ ਚਿਰਾਗ ਲਾ ਦੇ ਪੁੱਤ, ਇਹ ਤਾਂ ਲੱਗਿਆ ਨਹੀਂ ਹੈਗਾ, ਹਵਾ ਹੁਵਾ ਤਾਂ ਚੱਲਦੀ ਨਹੀਂ ਸੀ। ਇੱਥੇ ਬੈਠੇ ਹੱਸ ਰਹੇ ਸੀ। ਬਸ ਹੁਣ ਨਾ ਆਪਾਂ ਨੇ ਉੱਥੇ ਨਾ ਅੱਗ ਪਰ ਨਾ ਬਸ ਹੋਮ ਪਾ ਦੇਣਾ, ਸਾਰੇ ਹੀ ਸਮਾਨ ਪਾ ਦੇਣਾ। ਚਲੋ ਹੈ ਨਾ, ਏਕਮਜੋਤ ਉਰੇ ਬੈਠ ਕੇ ਪਾ ਦੂਗਾ, ਸਾਰੇ ਹੀ ਪਾ ਦੇਣੇ ਹੁੰਦੇ ਆ। ਇਹ ਨਾ ਮੈਂ ਅੱਗ ਤਾਂ ਨਹੀਂ ਨੀਚੇ ਰੱਖੀ, ਮੈਂ ਕਿਹਾ ਚੱਲ ਹੈ ਨਾ ਇੱਥੇ ਵੀ ਖਿੰਡ ਜੂਗੀ, ਤਾਂ ਕਰਕੇ ਫਿਰ ਮੈਂ ਕੜਛੇ 'ਚ ਪਾ ਲਿਆਈ ਸੀ। ਮੈਂ ਚੱਲ ਕੜਛੇ 'ਚ ਪਾ ਲੈਣੇ ਹੋਮ, ਇੱਥੇ ਇੱਕਣੇ ਦੇ ਦੇਣੇ ਆਪਾਂ।
ਆਹ ਨਾ ਮੈਂ ਦਹੀਂ ਪਾਉਣਾ ਭੁੱਲ ਗਈ ਸੀ, ਤਾਂ ਕਰਕੇ ਫਿਰ ਮੈਂ ਬਾਅਦ 'ਚੋਂ ਦਹੀਂ ਪਾਉਣ ਲੱਗੀ ਹਾਂ। ਯਾਦ ਨਹੀਂ ਰਿਹਾ ਹੈਗਾ ਮੇਰੇ ਪਾਉਣਾ। ਇੰਨਾ ਮੈਂ ਸਾਰਾ ਸਮਾਨ ਨਹੀਂ ਇਕੱਠਾ ਕਰਿਆ ਹੈਗਾ, ਬਸ ਇੱਕਣ ਹੀ ਇਹਦੇ ਵਿੱਚ ਕੌਲੀਆਂ 'ਚ ਪਾ ਕੇ ਰੱਖ ਲਿਆ ਸੀ।